ਪੁਲਿਸ ਨੇ ਹਾਥਰਸ ਹਾਦਸੇ ਦੇ 6 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ। ਇਸ ਮਾਮਲੇ ਦਾ ਮੁੱਖ ਮੁਲਜ਼ਮ ਅਜੇ ਫਰਾਰ ਹੈ। ਪੁਲਿਸ ਨੇ ਉਸ ਤੇ 1 ਲੱਖ ਰੁਪਏ ਦਾ ਇਨਾਮ ਐਲਾਨ ਕੀਤਾ। ਇਸ ਦੇ ਨਾਲ ਹੀ ਪੁਲਿਸ ਕਥਿਤ ਭੋਲੇ ਬਾਬੇ ਵਿਅਕਤੀ ਦੀ ਭਾਲ ਵਿੱਚ ਵੀ ਲੱਗੀ ਹੋਈ ਹੈ। ਉਸ ਦੇ ਟਿਕਾਣੇ ਬਾਰੇ ਜਾਣਕਾਰੀ ਲਈ ਜਾ ਰਹੀ ਹੈ। ਇਸ ਦੌਰਾਨ ਬਾਬੇ ਦੇ ਟਿਕਾਣਿਆਂ ਦਾ ਖੁਲਾਸਾ ਹੋਇਆ। ਹਾਦਸੇ ਤੋਂ ਬਾਅਦ ਉਹ ਫਰਾਰ ਹੈ। ਹਾਥਰਸ ਕਾਂਡ ਤੋਂ ਬਾਅਦ ਪੁਲਿਸ ਨਰਾਇਣ ਸਾਕਰ ਵਿਜ਼ਵ ਹਰੀ ਉਰਫ ਭੋਲੇ ਬਾਬਾ ਦੀ ਭਾਲ ਕਰ ਰਹੀ ਹੈ। ਹਾਦਸੇ ਤੋਂ ਬਾਅਦ ਕਥਿਤ ਭੋਲੇ ਬਾਬਾ ਫਰਾਰ ਹੈ। ਉਸ ਦੀ ਭਾਲ ਵਿੱਚ ਪੁਲਿਸ ਨੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਉਸ ਦੇ ਆਸ਼ਰਮਾਂ ਤੇ ਛਾਪੇਮਾਰੀ ਵੀ ਕੀਤੀ ਹੈ, ਪਰ ਕੋਈ ਸੁਰਾਗ ਨਹੀਂ ਮਿਲਿਆ। ਸੂਤਰਾਂ ਮੁਤਾਬਿਕ ਬਾਬੇ ਦਾ ਟਿਕਾਣਾ ਮੇਨਪੁਰੀ ਦੇ ਆਸ਼ਰਮ 'ਚ ਹੈ। ਭੋਲੇ ਬਾਬਾ ਹਾਦਸੇ ਤੋਂ ਬਾਅਦ ਇਸ ਆਸ਼ਰਮ ਵਿੱਚ ਆਏ ਸਨ। ਉਹ ਘਟਨਾ ਵਾਲੀ ਥਾਂ ਤੋਂ ਆਪਣੀ ਲਗਜ਼ਰੀ ਕਾਰ ਵਿੱਚ ਸਿੱਧਾ ਮੇਨਪੁਰੀ ਆਸ਼ਰਮ ਪਹੁੰਚਿਆ ਸੀ। 2 ਜੂਨ ਨੂੰ ਹਾਥਰਸ ਦੇ ਫੁਲਰਾਈ ਪਿੰਡ 'ਚ ਨਰਾਇਣ ਸਾਕਰ ਹਰੀ ਉਰਫ ਭੋਲੇ ਬਾਬਾ ਦੇ ਸਤਸੰਗ ਦੀ ਸਮਾਪਤੀ ਤੇ ਮਚੀ ਭਗਦੜ ਕਾਰਨ ਵੱਡਾ ਹਾਦਸਾ ਵਾਪਰ ਗਿਆ ਸੀ, ਜਿਸ ਵਿੱਚ 121 ਲੋਕਾਂ ਦੀ ਮੌਤ ਹੋ ਗਈ ਸੀ। ਹਾਦਸੇ ਤੋਂ ਬਾਅਦ ਭੋਲੇ ਬਾਬਾ ਫਰਾਰ ਹੋ ਗਿਆ। ਪੁਲਿਸ ਨੇ ਉਸ ਦੀ ਭਾਲ ਵਿੱਚ ਕਈ ਥਾਵਾਂ ਤੇ ਛਾਪੇਮਾਰੀ ਕੀਤੀ। ਪੁਲਿਸ ਨੂੰ ਬਾਬੇ ਦੇ ਮੇਨਪੁਰੀ ਸਥਿਤ ਆਸ਼ਰਮ ਵਿੱਚ ਮੌਜੂਦ ਹੋਣ ਦੀ ਵੀ ਸੂਚਨਾ ਮਿਲੀ ਸੀ। ਜਦੋਂ ਪੁਲਿਸ ਨੇ ਆਸ਼ਰਮ ਤੇ ਛਾਪਾ ਮਾਰਿਆ ਤਾਂ ਉਹਨਾਂ ਨੂੰ ਬਾਬਾ ਉੱਥੇ ਨਹੀਂ ਮਿਲਿਆ। ਇਸ ਦੌਰਾਨ ਪੁਲਿਸ ਕਰੀਬ 1 ਘੰਟਾ ਮੇਨਪੁਰੀ ਦੇ ਇਸ ਆਸ਼ਰਮ ਵਿੱਚ ਰਹੀ। ਪੁਲਿਸ ਮੁਤਾਬਿਕ ਉਹਨਾਂ ਨੂੰ ਆਸ਼ਰਮ ਵਿੱਚ 50 ਤੋਂ 60 ਔਰਤਾਂ ਮਿਲੀਆਂ। ਹਾਦਸੇ ਵਾਲੀ ਥਾਂ ਤੋਂ ਬਾਬੇ ਦਾ ਕਾਫਲਾ ਮੇਨਪੁਰੀ ਵੱਲ ਜਾਂਦਾ ਦੇਖਿਆ ਗਿਆ। ਹਾਦਸੇ ਵਾਲੇ ਦਿਨ ਘਟਨਾ ਵਾਲੀ ਥਾਂ ਤੋਂ ਕਰੀਬ 500 ਮੀਟਰ ਦੀ ਦੂਰੀ ਤੇ ਸਥਿਤ ਪੈਟਰੋਲ ਪੰਪ ਤੇ ਲੱਗੇ ਸੀਸੀਟੀਵੀ ਕੈਮਰੇ ਦੀ ਫੁਟੇਜ 'ਚ ਬਾਬੇ ਦਾ ਕਾਫਲਾ ਮੇਨਪੁਰੀ ਵੱਲ ਜਾਂਦਾ ਦੇਖਿਆ ਗਿਆ। ਹਾਦਸੇ ਤੋਂ ਬਾਅਦ ਜਦੋਂ ਪੁਲਿਸ ਨੇ ਬਾਬੇ ਦੇ ਕਾਲ ਡਿਟੇਲ ਦੀ ਖੋਜ ਕੀਤੀ ਤਾਂ ਉਹਨਾਂ ਨੂੰ ਹਾਦਸੇ ਵਾਲੇ ਦਿਨ ਦੁਪਹਿਰ 3 ਵਜੇ ਤੋਂ 4:35 ਮਿੰਟ ਤੱਕ ਬਾਬੇ ਦੀ ਲੋਕੇਸ਼ਨ ਮੇਨਪੁਰੀ ਦੇ ਆਸ਼ਰਮ 'ਚ ਮਿਲੀ। 4:35 ਮਿੰਟ ਤੋਂ ਬਾਅਦ ਉਸ ਦਾ ਫੋਨ ਬੰਦ ਹੋ ਗਿਆ। ਪੁਲਿਸ ਨੇ ਹਾਥਰਸ ਭਗਦੜ ਮਾਮਲੇ ਵਿੱਚ 6 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਵਿੱਚ ਬਾਬੇ ਦੇ ਸੇਵਾਦਾਰ ਅਤੇ ਕਮੇਟੀ ਮੈਂਬਰ ਸ਼ਾਮਿਲ ਨੇ। ਘਟਨਾ ਦਾ ਮੁੱਖ ਮੁਲਜ਼ਮ ਦੇਵ ਪ੍ਰਕਾਸ਼ ਮਧੂਕਰ ਫਰਾਰ ਹੈ। ਪੁਲਿਸ ਨੇ ਉਸ ਤੇ 1 ਲੱਖ ਰੁਪਏ ਦਾ ਇਨਾਮ ਐਲਾਨਿਆ ਹੋਇਆ। ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਵਿੱਚ ਮੇਨਪੁਰੀ ਵਾਸੀ 50 ਸਾਲਾ ਰਾਮ ਲਦਾਇਤ, ਫਿਰੋਜ਼ਾਬਾਦ ਦੇ ਉਪੇਂਦਰ ਸਿੰਘ ਯਾਦਵ, ਮੇਕ ਸਿੰਘ, ਮੁਕੇਸ਼ ਕੁਮਾਰ, ਮੰਜੂ ਯਾਦਵ ਅਤੇ ਹਾਥਰਸ ਵਾਸੀ ਸੰਜੂ ਦੇਵੀ ਸ਼ਾਮਿਲ ਨੇ। ਪੁਲਿਸ ਅਨੁਸਾਰ ਇਹ ਲੋਕ ਪ੍ਰਬੰਧਕੀ ਕਮੇਟੀ ਦੇ ਮੈਂਬਰ ਨੇ। ਉਹ ਬਾਬੇ ਲਈ ਦਾਨ ਇਕੱਠਾ ਕਰਨ ਅਤੇ ਪ੍ਰੋਗਰਾਮ ਵਿੱਚ ਹਰ ਤਰ੍ਹਾਂ ਦੇ ਪ੍ਰਬੰਧ ਕਰਨ ਲਈ ਜ਼ਿੰਮੇਵਾਰ ਸਨ। ਇਸ ਦੇ ਨਾਲ ਹੀ ਪੁਲਿਸ ਨੇ ਮੁੱਖ ਆਯੋਜਕ ਦੇਵ ਪ੍ਰਕਾਸ਼ ਮਧੂਕਰ ਤੇ 1 ਲੱਖ ਰੁਪਏ ਦਾ ਇਨਾਮ ਦਾ ਐਲਾਨ ਕੀਤਾ। ਘਟਨਾ ਦੇ ਬਾਅਦ ਤੋਂ ਦੇਵ ਪ੍ਰਕਾਸ਼ ਮਧੂਕਰ ਫਰਾਰ ਨੇ। ਇੱਥੇ ਪੁਲਿਸ ਨਰਾਇਣ ਸਾਕਰ ਵਿਸ਼ਵ ਹਰੀ ਉਰਫ ਭੋਲੇ ਬਾਬਾ ਦੇ ਅਪਰਾਧਿਕ ਰਿਕਾਰਡ ਦੀ ਜਾਂਚ ਕਰ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਜੇਕਰ ਲੋੜ ਪਈ ਤਾਂ ਬਾਬੇ ਤੋਂ ਵੀ ਪੁੱਛਗਿੱਛ ਕੀਤੀ ਜਾਵੇਗੀ। ਇਸ ਗੱਲ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਬਾਬੇ ਤੇ ਕਿੰਨੇ ਕੇਸ ਦਰਜ ਨੇ। ਇਸ ਸਾਰੀ ਘਟਨਾ ਵਿੱਚ ਬਾਬੇ ਦੀ ਭੂਮਿਕਾ ਦੀ ਵੀ ਜਾਂਚ ਕੀਤੀ ਜਾ ਰਹੀ ਹੈ।